ਜਿਹਾ ਹਲਕਾ ਜਿਹਾ ਟਿਸ਼ੂ ਹੁੰਦਾ ਜਿਹੜਾ ਹਲਕਾ, ਮੈਂ ਪਹਿਲਾਂ ਵੀ ਦੱਸਿਆ ਸੀਗਾ, ਮਤਲਬ ਕਿ weight ਵਿੱਚ ਨਾ। ਫਿਰ ਅਸੀਂ ਹੱਲ ਕੱਢ ਲਿਆ ਉਹਦਾ। ਅਸੀਂ ਕੀ ਕੀਤਾ ਹੈ ਕਿ ਦੁਪੱਟੇ ਨੂੰ ਅਸੀਂ ਫੁੱਲ ਹੁਣ ਐਮਬ੍ਰੋਇਡਰੀ ਤੇ ਨਹੀਂ ਕਰਾ ਸਕਦੇ ਨਾ, ਇਹ ਤੁਹਾਡੇ ਤੇ ਛੱਡਿਆ। ਮੈਨੂੰ ਕਮੈਂਟ ਕਰੋ, ਮੈਨੂੰ ਦੱਸੋ ਕਿ ਅਸੀਂ ਇਸ ਸੂਟ ਨੂੰ ਕਿੱਦਾਂ ਅਲੱਗ ਕਰ ਸਕਦੇ ਹਾਂ। ਸਭ ਤੋਂ ਵਧੀਆ ਸਲਾਹ ਦੇਗਾ ਨਾ, ਉਹਦੇ ਲਈ ਇੱਕ ਸਰਪ੍ਰਾਈਜ਼ ਵੀ ਹੋਏਗਾ। ਪੀਸ ਦਾ ਸੀਗਾ, ਕਿਸੇ ਨੂੰ ਸਮਝ ਨਹੀਂ ਸੀ ਲੱਗੀ ਕਿ ਇਹ ਦੁਪੱਟਾ ਪ੍ਰਿੰਟ ਆ ਜਾਂ ਇਹ ਦੁਪੱਟੇ ਦੇ ਉੱਪਰ ਵਰਕ। ਐਡਰੈਸ ਹੈਗਾ ਜੇ ਪ੍ਰੋਪਰ, ਮੈਂ ਵੀ ਦੱਸ ਦਿੰਨੀ ਆ ਤੁਹਾਨੂੰ। ਇੱਧਰ ਇੱਕ ਸ਼ਾਪ ਛੱਡ ਕੇ ਹੈਗਾ ਹਿੰਮਤ ਐਨਜੀਓ, ਠੀਕ ਹੈ, ਉਹ ਕਾਫੀ ਫੇਮਸ ਆ। ਜੇ ਕਿਸੇ ਨੇ ਸਾਨੂੰ ਲੱਭਣਾ ਹੈ ਨਾ ਸੱਚ, ਤਾਂ ਬੈਸਟ ਵੇ ਹੈਗਾ ਕਿ ਤੁਸੀਂ ਹਿੰਮਤ ਐਨਜੀਓ ਅੰਮ੍ਰਿਤਸਰ ਦੀ ਸਰਚ ਮਾਰ ਲਓ। ਜਿਹੜੀਆਂ ਸਾਡੀ ਜੁੱਤੀ ਦੀ ਕੁਆਲਿਟੀ ਹੈ ਬਹੁਤ ਗੁੱਡ ਪ੍ਰਾਈਸ ਹੈ ਤੁਹਾਡੇ ਵਾਸਤੇ, ਉਹ ਕਰਾਂਗੇ ਜਲਦੀ ਔਰ ਜਲਦੀ ਮੇਬੀ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਉਹਦਾ ਇੱਕ ਸੈਂਪਲ ਦਿਖਾਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to our channel Bend The Trend Wid Style boutique from Amritsar, Majitha Road, Guru Nanak Avenue. ਇਦਾਂ ਮੈਂ ਤਾਂ ਬੋਲ ਰਹੀ ਹਾਂ ਯਾਰ, ਪਤਾ ਕੀ, ਮੈਂ ਤੁਹਾਨੂੰ ਜਿੱਦਾਂ ਪਹਿਲਾਂ ਵੀ ਦੱਸਿਆ ਸੀਗਾ ਨਾ ਕਿ ਨਾਰਮਲੀ ਮੈਂ ਇਦਾਂ ਕਦੀ ਸੋਸ਼ਲ ਮੀਡੀਆ ਤੇ ਜ਼ਿਆਦਾ ਨਾ ਮਤਲਬ ਆਪਣੀ boutique ਨੂੰ ਲੈ ਕੇ ਨਹੀਂ ਸੀ ਆਈ। ਇਹ ਹੁਣ ਮੈਨੂੰ ਕਿਸੇ ਮੇਰੀ ਬੜੀ ਖਾਸ ਫਰੈਂਡ ਨੇ ਸੁਜੈਸਟ ਕੀਤਾ ਹੈ ਕਿ ਅੱਜ ਦੇ ਟਾਈਮ 'ਚ ਨਾ ਸੋਸ਼ਲ ਮੀਡੀਆ ਤੇ ਆਉਣਾ ਇਟਸ ਬਹੁਤ ਜ਼ਿਆਦਾ ਜ਼ਰੂਰੀ ਆ। ਇੱਕ ਹੋਰ ਚੀਜ਼, ਅੱਜ ਮੈਂ ਬਹੁਤ ਜ਼ਿਆਦਾ ਕੋਸ਼ਿਸ਼ ਕਰੂੰਗੀ ਕਿ ਮੈਂ ਪੂਰਾ ਪੰਜਾਬੀ 'ਚ ਹੀ ਗੱਲ ਕਰਾਂ, because ਮੈਨੂੰ ਨਾ ਕਮੈਂਟਸ ਆਉਂਦੇ ਕਿ ਤੁਸੀਂ ਜਿੱਦਾਂ ਬਾਣੇ 'ਚੋ ਤੇ ਭੈਣ ਜੀ ਤੁਸੀਂ ਪੰਜਾਬੀ ਬੋਲੋ। ਮੇਰੀ ਤੇ ਬਹੁਤ ਕੋਸ਼ਿਸ਼ ਹੁੰਦੀ ਹੈ ਕਿ ਮੈਂ ਵੈਸੇ ਪੰਜਾਬੀ ਹੀ ਲਾਈਕ ਕਰਦੀ ਹਾਂ, ਪੰਜਾਬੀ ਹੀ ਬੋਲਦੀ ਹਾਂ, ਬਟ the thing is ਫੇਰ ਬੋਲਿਆ ਗਿਆ ਕਿਉਂਕਿ ਮੈਂ ਕਰਦੀ ਜੇ ਜੌਬ ਨਾਲ ਨਾਲ, ਤੇ ਉਹ ਫਿਰ ਜੌਬ ਤੇ ਮੈਨੂੰ ਆਲਮੋਸਟ ਕਾਫੀ ਸਾਲ ਹੋ ਗਏ ਆ ਤੇ ਉਹ ਇੱਕ ਆਦਤ ਬਣ ਜਾਂਦੀ ਹੈ ਤੁਹਾਡੀ। ਬਟ ਅੱਜ ਮੈਂ ਪੂਰੇ ਤਰੀਕੇ ਨਾਲ ਕੋਸ਼ਿਸ਼ ਕਰੂੰਗੀ ਕਿ ਮੈਂ ਹਰ ਗੱਲ ਪੰਜਾਬੀ 'ਚ ਹੀ ਕਰਾਂ। ਤੇ ਇੱਕ ਨਾ ਜਿੱਦਾਂ ਵੀਡੀਓ 'ਚ ਨਾ ਕੁਝ ਕਲੈਰਿਟੀ ਨਹੀਂ ਆਈ ਕਈਆਂ ਨੂੰ ਨਾ, ਔਰ ਇੱਕ ਦੋ ਆਂਟੀ ਜੀ ਨੇ ਜਿਹੜਾ ਲਾਈਵ ਵੀਡੀਓਜ਼ ਦੇ ਵਿੱਚ ਉਹਨਾਂ ਨੇ ਬੋਲਿਆ ਕਿ ਤੁਸੀਂ ਸਾਨੂੰ ਪੰਜਾਬੀ 'ਚ ਦੱਸੋ ਪ੍ਰਾਈਸ। ਹਾਲੇ ਕਿ ਜਿੱਦਾਂ ਮੇਰੀ ਆਦਤ ਹੈ ਨਾ, ਮੈਂ ਇਦਾਂ ਬੋਲਦੀ ਨਹੀਂ it will cost you, ਤੇ ਉਹ ਜਿੱਦਾਂ ਉਹ ਕਹਿੰਦੇ ਕਿ ਤੁਸੀਂ ਸਾਰਾ ਕੁਝ ਹੀ ਫੈਬਰਿਕ ਵੀ ਹੈ ਨਾ ਸਭ ਕੁਝ, ਤੇ ਉਹ ਅੱਜ ਮੈਂ ਨਾ ਇੱਕ ਦੋ ਹੀ ਨਿਊ ਸੂਟ ਹੋਣਗੇ, ਬਾਕੀ ਮੈਂ ਪੁਰਾਣੀ ਵੀਡੀਓਜ਼ 'ਚ ਦਿਖਾਉਂਗੀ। ਇਹ ਇੱਕ ਦੇਖੋ ਚੀਜ਼ ਹੈ, ਇੱਕ ਤਾਂ ਨਾ ਮੇਰੇ suits ਹੁੰਦੇ ਨੇ, ਮੈਂ ਜਿੱਦਾਂ ਤੁਹਾਨੂੰ ਵਾਰ-ਵਾਰ ਕਹਿੰਦੀ ਆ ਕਿ ਕੰਬੀਨੇਸ਼ਨ ਔਰ ਜਿਹੜੇ ਮੇਰੇ ਸੂਟਾਂ ਦਾ ਕੰਮ ਆ ਉਹ ਥੋੜਾ ਹਟ ਕੇ ਹੋਊਗਾ। ਔਰ ਦੋਨੋਂ ਵੀਡੀਓਜ਼ ਦਾ ਬੜਾ ਹੀ ਅੱਛਾ ਰਿਵਰਟ ਆਇਆ, ਬਹੁਤ ਸੋਹਣੇ ਸੋਹਣੇ ਸੂਟ ਮੇਰੇ ਤੁਸੀਂ ਸੋਹਣੇ ਸੋਹਣੇ ਜਿਹੜੇ ਮੇਰੇ ਕਸਟਮਰਸ ਨੇ ਉਹ ਲੈ ਰਹੇ ਨੇ। ਜਿੱਦਾਂ ਆਹ ਦੇਖੋ, this is crepe, ਇਹ ਕਰੇਬ ਆ, ਠੀਕ ਹੈ। ਆਹ ਦੇਖੋ, ਇਹ ਇਹਦੇ ਬਾਟਮ ਤੇ ਆਏਗਾ ਇਹ ਵਾਲਾ, ਠੀਕ ਹੈ ਜੀ, ਇਹ ਬਾਟਮ ਤੇ ਆਏਗਾ। ਤੇ ਇਹ ਟਿਸ਼ੂ ਆਂਦਾ ਹੈ ਨਾ ਫੈਬਰਿਕ, ਬੜਾ ਨਾਈਸ ਜਿਹਾ ਹਲਕਾ ਜਿਹਾ ਟਿਸ਼ੂ ਹੁੰਦਾ ਜਿਹੜਾ ਹਲਕਾ, ਮੈਂ ਪਹਿਲਾਂ ਵੀ ਦੱਸਿਆ ਸੀਗਾ, ਮਤਲਬ ਕਿ weight ਵਿੱਚ ਨਾ ਕਿ ਫੈਬਰਿਕ ਵਾਈਜ਼। ਇਹ ਇੱਦਾਂ ਪੂਰਾ ਉੱਪਰੋਂ ਆਏਗਾ, ਗਲਾ ਤੁਸੀਂ ਜਿੱਦਾਂ ਮਰਜ਼ੀ ਬਣਵਾ ਲਓ, ਤੇ ਇਹ ਵਾਲੀ ਚੀਜ਼ ਘੇਰੇ ਤੇ ਆਏਗੀ ਥੱਲੇ। ਕੰਬੀਨੇਸ਼ਨ ਬਲੂ ਦਾ ਕੀਤਾ ਆਪਾਂ, ਇਹ ਮਸਟਰਡ ਕਲਰ ਆ ਤੇ ਇਹਦੇ ਨਾਲ ਅਸੀਂ ਬਲੂ ਕਲਰ ਦਾ ਕੰਬੀਨੇਸ਼ਨ ਕੀਤਾ, ਠੀਕ ਹੈ। ਔਰ ਜਿਹੜਾ ਦੁਪੱਟਾ ਆ ਉਹੀ ਫੁੱਲ 2.5 ਮੀਟਰ ਟੈਬੀ ਦੁਪੱਟਾ, ਖੁੱਲਾ ਡੁੱਲਾ ਇੱਦਾਂ, ਭਾਵੇਂ ਕਿਸੇ ਨੇ ਸਿਰ ਤੇ ਕੈਰੀ ਕਰਨਾ ਹੈ ਜਾਂ ਕਿੱਦਾਂ ਕਹਿੰਦੇ ਉਹ ਤੇ ਕਰਕੇ ਵੀ ਦਿਖਾ ਦਿੰਨੇ ਆ।
ਐਦਾਂ ਸਿਰ ਤੇ ਕੈਰੀ ਕਰਕੇ ਤੁਸੀਂ ਜਿੱਦਾਂ ਮਰਜ਼ੀ ਲੈ ਸਕਦੇ ਹੋ, ਲਾਈਕ this. ਠੀਕ ਹੈ ਜੀ, ਕਿਉਂਕਿ ਚੁੰਨੀ ਦੀ ਨਾ, ਦੁਪੱਟੇ ਸੂਟ ਦੀ ਨਾ ਗ੍ਰੇਸ ਹੀ ਤੁਹਾਡੇ ਦੁਪੱਟੇ ਨਾਲ ਆਂਦੀ ਹੈ। ਦੁਪੱਟੇ ਖੁੱਲੇ ਡੁੱਲੇ ਹੋਣ ਤੇ ਸਰਦਾਰੀ ਜਿਹਾ ਲੁੱਕ ਦਿੰਦੇ ਆ। ਦੁਪੱਟਿਆਂ ਦੇ ਨਾਲ ਹੀ ਤੇ ਸਾਡੀ ਆਪਣੀ ਜਾਨ ਹੈ। ਠੀਕ ਹੈ ਜੀ, ਓਕੇ। ਇੱਕ ਆਹ ਸੂਟ ਹੈ ਨਾ, ਮੈਂ ਲਾਈਵ ਵੀਡੀਓ 'ਚ ਵੀ ਦਿਖਾਇਆ ਸੀਗਾ ਤੇ ਉਹਦੇ 'ਚ ਨਾ ਕਸਟਮਰਸ ਨੇ ਬੋਲਿਆ ਕਿ ਸਾਨੂੰ ਨਾ ਦੁਪੱਟੇ ਦਾ ਡਿਜ਼ਾਈਨ ਔਰ ਸੂਟ ਦਾ ਡਿਜ਼ਾਈਨ ਲਾਈਵ ਕਰਕੇ ਥੋੜਾ ਜਿਹਾ ਨੈਟਵਰਕ ਇਸ਼ੂ ਹੋਊਗਾ ਤੇ ਉਹ ਨਹੀਂ ਆ ਰਿਹਾ ਸੀ। ਔਰ ਸੈਕਿੰਡ, ਮੈਨੂੰ ਥੋੜਾ ਜਿਹਾ ਹਾਲੇ ਪਤਾ ਪੁਤਾ ਨਹੀਂ ਲੱਗਦਾ, ਹੌਲੀ ਹੌਲੀ ਕਰਕੇ ਹੋ ਰਹੀ ਹਾਂ ਐਕਸਪਰਟ। ਦੇਖੋ ਆ, ਮੈਂ ਤੁਹਾਨੂੰ ਲਾਗਿਓਂ ਦਿਖਾ ਰਹੀ ਹਾਂ ਥੋੜਾ। ਇਹ ਵੀ ਕਰੇਪ ਆ ਫੈਬਰਿਕ, ਠੀਕ ਹੈ। ਆ ਦੇਖੋ, ਆ ਆਊਗਾ ਇਦਾਂ ਇਹਦੇ ਗਲੇ ਤੇ। ਤੁਸੀਂ ਇਹਦੇ 'ਚ ਚਾਹੇ ਬਟਨਸ ਕਰਵਾ ਲਓ, ਕੁਝ ਵੀ ਕਰਵਾ ਲਓ, ਉਹ ਤੁਹਾਡੀ ਮਰਜ਼ੀ ਹੈ, ਠੀਕ ਹੈ। ਇਹਦੇ 'ਚ ਨਾ ਰੈੱਡ ਕਲਰ, ਮਸਟਰਡ ਕਲਰ ਔਰ ਇੱਕ ਪਿੰਕ ਜਿਹਾ ਕਲਰ ਯੂਜ਼ ਹੋਇਆ ਹੋਇਆ ਹੈ, ਠੀਕ ਹੈ। ਆ ਦੇਖੋ, ਐਮਬ੍ਰੋਇਡਰੀ ਹੈ। ਮੈਂ ਕੱਲ ਵੀ ਬੋਲਿਆ ਸੀਗਾ ਨਾ, ਜਿੱਦਾਂ ਕਈ ਹੁਣ ਬੋਲਦੇ ਨੇ ਕਿ ਸ਼ਰਟ ਹੈਵੀ ਹੈ ਤੇ ਦੁਪੱਟਾ ਵੀ ਹੈਵੀ ਕਰਨਾ ਹੈ ਔਰ ਉਹ ਕਾਸਟ ਵੀ ਜ਼ਿਆਦਾ ਨਹੀਂ, ਕਿਉਂਕਿ ਈਵਨ ਅਸੀਂ ਵੀ ਹੋਵਾਂਗੇ ਤੇ ਅਸੀਂ ਵੀ ਕਵਾਂਗੇ ਕਿ ਇੰਨੇ ਮਹਿੰਗੇ ਸੂਟ ਕੀ ਕਰਨੇ ਆ। ਫਿਰ ਅਸੀਂ ਹੱਲ ਕੱਢ ਲਿਆ ਉਹਦਾ। ਅਸੀਂ ਕੀ ਕੀਤਾ ਹੈ ਕਿ ਦੁਪੱਟੇ ਨੂੰ ਅਸੀਂ ਫੁੱਲ ਹੁਣ ਐਮਬ੍ਰੋਇਡਰੀ ਤੇ ਨਹੀਂ ਕਰਾ ਸਕਦੇ ਨਾ, ਤੇ ਆਪਾਂ ਦੁਪੱਟੇ ਉੱਤੇ ਫੁੱਲ ਪੇਂਟ ਕਰਤਾ ਹੈ। ਆ ਦੇਖੋ ਕਿੰਨਾ ਪਿਆਰਾ ਹੈ। ਆਹ ਚੀਜ਼ ਤੁਸੀਂ ਕੈਰੀ ਕਰੋਗੇ ਤੇ ਆਹ ਸੈਂਟਰ 'ਚ ਆ ਜਾਏਗੀ ਸੂਟ ਦੇ ਨਾਲ ਦੀ। ਅੱਛਾ, ਫਿਰ ਉਹਦੇ ਉੱਪਰ ਆ ਦੇਖੋ, ਛੋਟੇ ਛੋਟੇ ਆ ਪਾਤੇ ਹੈ। ਦੂਰੋਂ ਦੇਖੋਗੇ ਤੇ ਇਹ ਤੁਹਾਨੂੰ ਐਮਬ੍ਰੋਇਡਰੀ ਹੀ ਲੱਗੂਗੀ ਔਰ ਪੱਲੇ ਅਸੀਂ ਹੈਵੀ ਕਰਤੇ ਹੈ, ਠੀਕ ਹੈ ਜੀ। ਦੂਸਰੀ ਸਾਈਡ ਤੇ ਵੀ ਇਦਾਂ ਹੀ ਹੈ। ਦੁਪੱਟਾ ਇਹ ਚਨੌਨ ਦਾ ਹੀ ਹੈ। ਦੁਪੱਟੇ ਮੇਰੇ ਸਾਰੇ ਉਹੀ ਤੁਹਾਨੂੰ ਦੱਸਿਆ, ਚਨੌਨ ਹੀ ਲੱਗਦੇ ਨੇ ਜ਼ਿਆਦਾ ਜਾਂ ਪਿਓਰ ਵਾਲੇ ਖੁੱਲੇ ਡੁੱਲੇ। ਤੇ ਇੱਕ ਆ ਮੈਂ ਵੀਡੀਓ 'ਚ ਨਹੀਂ ਦਿਖਾਇਆ ਸੀ, ਉਦੋਂ ਪੀਸ ਰੈਡੀ ਨਹੀਂ ਸੀ ਹੋਇਆ ਸ਼ਾਇਦ ਇਹ। ਠੀਕ ਹੈ ਜੀ, ਆਹ ਪਿਓਰ ਦੁਪੱਟਾ ਹੈ। ਇਹਦੇ ਥੱਲੇ ਆਪਾਂ ਕੁਝ ਨਹੀਂ ਕਰਾਇਆ, ਇਹ ਜਸਟ ਡਾਈ ਹੋ ਕੇ ਆਇਆ ਹੀ ਹੈ ਇਹ ਪੀਸ। ਤੇ ਇਹ ਨਾ ਪਿਓਰ ਦਾ ਫੈਬਰਿਕ ਆ। This is shirt only, ਇਹ ਸਿਰਫ ਕੱਲੀ ਸ਼ਰਟ ਆ, ਠੀਕ ਹੈ। ਇਹਦੇ ਤੇ ਕਰਾਇਆ ਅਸੀਂ ਹੈਂਡ ਵਰਕ ਸਿਲਵਰ ਕਲਰ ਦਾ, ਕਿਉਂਕਿ ਜਿਹੜਾ ਇਹਦੇ ਵਿੱਚ ਬਾਕਸਿਸ ਬਣੇ ਹੋਏ ਆ ਨਾ, ਉਹ ਦੇਖੋ, ਉਹ ਸਿਲਵਰ ਕਲਰ ਦੇ ਨੇ। ਆ ਦੇਖੋ, ਇਦਾਂ ਆਏਗਾ, ਠੀਕ ਹੈ। ਬਾਹਾਂ ਤੇ ਕੁਝ ਨਹੀਂ ਹੈਗਾ ਇਹਦੀਆਂ ਤੇ ਉਹ ਆ ਘੇਰੇ ਤੇ ਆਏਗਾ ਇਦਾਂ। ਟਾਈ ਐਂਡ ਡਾਈ ਵਾਲਾ ਹੈ ਫੈਬਰਿਕ, ਸੌਰੀ, ਬਾਹਾਂ ਵੀ ਬਣੀਆਂ ਹੋਈਆਂ। ਆ ਦੇਖੋ, ਠੀਕ ਹੈ ਜੀ। ਔਰ ਦੁਪੱਟੇ ਤੇ ਕੁਝ ਨਹੀਂ ਕਰਾਇਆ, ਇਹ ਤੁਹਾਡੇ ਤੇ ਛੱਡਿਆ। ਮੈਨੂੰ ਕਮੈਂਟ ਕਰੋ, ਮੈਨੂੰ ਦੱਸੋ ਕਿ ਅਸੀਂ ਇਸ ਸੂਟ ਨੂੰ ਕਿੱਦਾਂ ਅਲੱਗ ਕਰ ਸਕਦੇ ਹਾਂ, ਕਿਉਂਕਿ ਕਈ ਵਾਰੀ ਨਾ ਸਾਡਾ ਇੰਨਾ ਨਹੀਂ ਚੱਲਦੀ ਡਿਜ਼ਾਈਨਿੰਗ ਦੀ ਜਾਂ ਸਕਿੱਲਸ, ਕਈ ਕਸਟਮਰ ਇੰਨੀਆਂ ਚੰਗੀਆਂ ਚੰਗੀਆਂ ਸੁਜੈਸ਼ਨਸ ਦੇ ਦਿੰਦੇ ਆ ਨਾ, ਬਾਅਦ ਚ ਆਪਾਂ ਉਹਨਾਂ ਨੂੰ ਆਪਣੇ ਇਹਦੇ ਤੇ ਇੰਪਲੀਮੈਂਟ ਕਰ ਲਈਦਾ ਕਿ ਇਹ ਕਸਟਮਰ ਦੀ ਸੁਜੈਸ਼ਨ ਬਹੁਤ ਸੋਹਣੀ ਸੀਗੀ ਤੇ ਆਪਾਂ ਇਹਨੂੰ ਵੀ ਆਪਣੇ ਤੇ ਇੰਪਲੀਮੈਂਟ ਕਰ ਲਈਏ। ਸੋ ਉਹ ਸੂਟ ਮੈਂ ਤੁਹਾਡੇ ਲਈ ਛੱਡਿਆ, ਕਮੈਂਟ ਕਰਕੇ ਮੈਨੂੰ ਦੱਸਣਾ ਜ਼ਰੂਰ ਸਾਰੇ ਕਿ ਆਪਾਂ ਉਹ ਸੂਟ ਤੇ ਕੀ ਕਰਵਾ ਸਕਦੇ ਹਾਂ, ਉਹਦੀ ਬਾਟਮ ਕਿੱਦਾਂ ਦੀ ਕਰੀਏ ਔਰ ਉਹਦੇ ਦੁਪੱਟੇ ਤੇ ਅਸੀਂ ਕੀ ਕਰਵਾਈਏ। ਮੈਂ ਵੇਟ ਕਰਦੀ ਹਾਂ, ਤੁਸੀਂ ਮੈਨੂੰ ਦੱਸਿਓ। ਜਿਹੜਾ ਸਭ ਤੋਂ ਵਧੀਆ ਸਲਾਹ ਦੇਗਾ ਨਾ, ਉਹਦੇ ਲਈ ਇੱਕ ਸਰਪ੍ਰਾਈਜ਼ ਵੀ ਹੋਏਗਾ ਜੀ, ਪੱਕਾ ਵਾਲਾ। ਇਹ ਹੁਣ ਤੁਸੀਂ ਦੱਸ ਦਿਓ।
ਆ ਦੇਖੋ, ਇਹ ਕਰੇਪ ਦਾ ਫੈਬਰਿਕ ਆ ਔਰ ਬੜਾ ਹੀ ਪਿਆਰਾ ਪੇਂਟ ਆ। ਆ ਦੇਖੋ, ਠੀਕ ਹੈ ਜੀ। ਇਹ ਫਰੰਟ ਤੇ ਆਏਗਾ ਔਰ ਆ ਜਿਹੜਾ ਇੱਕ ਫਲਾਵਰ ਹੈ ਨਾ, ਔਰ ਉਹਦੇ ਉੱਤੇ ਦੇਖੋ ਛੋਟਾ ਛੋਟਾ, ਇਹ ਬਾਂਹ ਤੇ ਆਣੀ ਆ ਚੀਜ਼, ਠੀਕ ਹੈ। ਔਰ ਇਹਦਾ ਦੁਪੱਟਾ ਵੀ ਨਾ ਜਿੱਦਾਂ ਪਲੇਨ ਨਹੀਂ ਹੈਗਾ। ਇੱਕ ਦੋ ਕਸਟਮਰਸ ਬੋਲਦੇ ਕਿ ਇਹਦਾ ਦੁਪੱਟਾ ਲਾਈਟ ਹੈ। ਇਹਦੇ ਦੁਪੱਟੇ ਉੱਪਰ ਬਹੁਤ ਅੱਛਾ ਵਰਕ ਹੈ ਬਈ, ਔਰ ਤੁਹਾਨੂੰ ਉਹ ਵੀ ਐਮਬ੍ਰੋਇਡਰੀ ਲੁੱਕ ਦੇਗਾ ਸੀ। ਆ ਪੂਰਾ ਦੁਪੱਟਾ ਭਰਿਆ ਹੋਇਆ ਹੈ ਔਰ ਸਾਈਡ ਦੇ ਪੱਲਿਆਂ ਉੱਪਰ ਜਿਹੜਾ ਬਾਂਹ ਦੇ ਉੱਪਰ ਕੰਮ ਆ, ਉਹ ਅਸੀਂ ਇਹਦੇ ਤੇ ਕਰਵਾਤਾ ਹੈ, ਠੀਕ ਹੈ। ਲਾਈਨਿੰਗ ਵਾਲਾ ਦੁਪੱਟਾ ਨਹੀਂ ਹੁੰਦਾ ਟੈਬੀ ਦਾ, ਇਹ ਉਹ ਵਾਲਾ ਦੁਪੱਟਾ ਹੈ, ਉਹੀ ਪੂਰਾ ਫੁੱਲ 2.5 ਮੀਟਰ, ਠੀਕ ਹੈ। ਤੇ ਇਹ ਕਲਰ ਹੈਗਾ ਮਹਿੰਦੀ ਗ੍ਰੀਨ ਜਿਹਾ ਹੁੰਦਾ ਨਾ, ਇਹ ਉਹ ਕਲਰ ਆ। ਤੇ ਇੱਕ ਜਿੱਦਾਂ ਕਈਆਂ ਨੂੰ ਹੁੰਦਾ ਹੈ ਕਿ ਇੱਕ ਇਸ ਪੀਸ ਦਾ ਸੀਗਾ, ਕਿਸੇ ਨੂੰ ਸਮਝ ਨਹੀਂ ਸੀ ਲੱਗੀ ਕਿ ਇਹ ਦੁਪੱਟਾ ਪ੍ਰਿੰਟ ਆ ਜਾਂ ਇਹ ਦੁਪੱਟੇ ਦੇ ਉੱਪਰ ਵਰਕ ਆ। ਇਹ ਦੁਪੱਟਾ ਆ ਦੇਖੋ ਔਰਗੈਂਜ਼ਾ ਦਾ, ਔਰ ਪੂਰੇ ਦੁਪੱਟੇ ਉੱਪਰ ਆਰੀ ਵਰਕ ਆ, ਜਾਲ ਆ ਪੂਰਾ ਲਾਗਿਓ ਦੇਖੋ ਸੀ, ਆ ਪੂਰਾ ਜਾਲ ਆ ਪੂਰਾ ਫੁੱਲ 2.5 ਮੀਟਰ। ਔਰ ਸਾਈਡ ਦੇ ਉੱਤੇ ਵੀ ਇਹ ਲੇਸ ਨਹੀਂ ਹੈਗੀ, ਇਹ ਵੀ ਆਰੀ ਵਰਕ ਆ ਦੋਨਾਂ ਪੱਲਿਆਂ ਦੇ ਇਦਾਂ ਸਾਈਡ ਉੱਪਰ। ਆ ਦੇਖੋ, ਦੋਨਾਂ ਪੱਲਿਆਂ ਦੇ ਸਾਈਡ ਉੱਪਰ ਇਹ ਆਰੀ ਵਰਕ ਆ। ਇਹ ਹੈਗਾ ਜੇ ਪਰਪਲ ਕਲਰ, ਬ੍ਰਾਈਟ ਵਾਲਾ ਨਹੀਂ, ਬਹੁਤ ਡਾਰਕ ਵਾਲਾ ਨਹੀਂ, ਇਹ ਪਰਪਲ ਕਲਰ ਆ। ਔਰ ਇਹਦੀ ਜਿਹੜੀ ਸ਼ਰਟ ਆ, ਉਹ ਹੈਗੀ ਆ ਲੈਵੈਂਡਰ ਆ ਰਹੀ ਹੈ। ਇਹ ਵੀ ਪਿਓਰ ਔਰਗੈਂਜ਼ਾ ਹੈ, ਵਿਸਕੋਸ ਔਰਗੈਂਜ਼ਾ, ਠੀਕ ਹੈ। ਔਰ ਇਹਦੇ ਚ ਵੀ ਜਿਹੜੇ ਕਲਰਸ ਵੀ, ਇਹਦੇ ਚ ਨਾ ਗੋਲਡਨ ਲੱਗਾ ਹੋਇਆ ਹੈ, ਇਹ ਸਿਲਵਰ ਨਹੀਂ ਹੈ। ਇਹ ਵੀ ਕੁਐਸਚਨ ਸੀਗਾ ਸਾਰਿਆਂ ਦਾ, ਇਹ ਕਿਹੜਾ ਕਲਰ ਹੈ? This is antique golden, shimmer ਵਾਲਾ, ਸ਼ਾਈਨ ਵਾਲਾ ਗੋਲਡਨ ਨਹੀਂ ਹੈ। ਆ ਦੇਖੋ, ਠੀਕ ਹੈ ਜੀ, ਐਦਾਂ ਆਏਗਾ ਇਹ, ਠੀਕ ਹੈ ਜੀ। ਤੇ ਹੋਰ ਕੁਝ ਕਿਸੇ ਨੇ ਕੁਝ ਮੇਰੇ ਕੋਲ ਪੁੱਛਣਾ ਹੈ ਤੇ ਤੁਸੀਂ ਮੈਨੂੰ ਮੈਸੇਜ ਕਰੋ, ਫੋਨ ਕਰੋ, ਕਿਉਂਕਿ ਵੈਸੇ ਤਾਂ ਮੈਂ ਨੰਬਰ ਦੇਤੇ ਨੇ, ਲੇਕਿਨ ਜਿੱਦਾਂ ਕਈਆਂ ਨੂੰ ਨਹੀਂ ਪਤਾ ਲੱਗ ਰਿਹਾ ਕਿ ਉੱਪਰ ਨੰਬਰ ਦਿੱਤੇ ਹੋਏ ਨੇ, ਤਾਂ ਸਾਨੂੰ ਮੈਸੇਜ ਕਰਕੇ ਪੁੱਛ ਰਹੇ ਨੇ। ਤੇ ਇੱਕ ਸਾਡਾ ਐਡਰੈਸ ਹੈਗਾ ਜੇ ਪ੍ਰੋਪਰ, ਮੈਂ ਵੀ ਦੱਸ ਦਿੰਨੀ ਆ ਤੁਹਾਨੂੰ। ਅਸੀਂ ਮਜੀਠਾ ਰੋਡ ਆ, ਪ੍ਰੋਪਰ ਮਜੀਠਾ ਰੋਡ, ਪਾਵਰ ਕਾਲੋਨੀ ਹੈਗੀ ਹੈ। ਮਜੀਠਾ ਰੋਡ ਤੇ ਇੱਕੋ ਹੀ ਆ ਪਾਵਰ ਕਾਲੋਨੀ ਔਰ ਪਾਵਰ ਹਾਊਸ ਆ। ਪਾਵਰ ਹਾਊਸ ਦੇ ਬਿਲਕੁਲ ਇੱਦਾਂ ਅੰਦਰ ਨਾਲ ਨੂੰ ਹੀ ਗਲੀ ਆਏਗੀ ਔਰ ਸਾਡੀ I feel main road ਦਿਖਦੀ ਹੈ ਸਾਡੀ ਇੱਥੋਂ boutique ਤੋਂ ਬਾਹਰ ਨਿਕਲ ਕੇ ਨਾ, ਤੇ ਚੌਥੀ ਪੰਜਵੀਂ ਜਿਹੜੀ boutique ਹੈ ਉਹ ਸਾਡੀ ਹੈ। Bend The Trend Wid Style ਬਾਹਰ ਬੋਰਡ ਲੱਗਾ ਹੋਇਆ ਹੈ, ਠੀਕ ਹੈ। ਨਾਲ ਇਹਦੇ ਹੈਗਾ ਜੇ ਇੱਧਰ ਵਾਲੀ ਸਾਈਡ ਤੇ ਪ੍ਰੀਤ ਡੈਂਟਲ ਕਲੀਨਿਕ ਔਰ ਇੱਧਰ ਇੱਕ ਸ਼ਾਪ ਛੱਡ ਕੇ ਹੈਗਾ ਹਿੰਮਤ NGO, ਠੀਕ ਹੈ। ਉਹ ਕਾਫੀ ਫੇਮਸ ਆ। ਜੇ ਕਿਸੇ ਨੇ ਸਾਨੂੰ ਲੱਭਣਾ ਹੈ ਨਾ ਸੱਚ, ਤਾਂ ਬੈਸਟ ਵੇ ਹੈਗਾ ਕਿ ਤੁਸੀਂ ਹਿੰਮਤ NGO Amritsar ਦੀ ਸਰਚ ਮਾਰ ਲਓ। ਉਹ ਬਿਲਕੁਲ ਸਾਡੀ ਇੱਕ ਸ਼ਾਪ ਛੱਡ ਕੇ ਸਾਡੇ ਨਾਲ ਹੀ ਨੇ ਉਹ, ਠੀਕ ਹੈ ਜੀ। ਤੇ ਹੁਣ ਆ ਹੈਗਾ ਟਿਸ਼ੂ, ਬੜਾ ਹੀ ਪਿਆਰਾ, ਇਹ ਵੀ ਆਰੀ ਵਰਕ ਆ, ਆ ਦੇਖੋ, ਬੜਾ ਹੀ ਪਿਆਰਾ ਜਿਹਾ ਵਰਕ ਹੈ। ਇਹਦੇ ਤੇ ਵੀ ਦੇਖੋ, ਜਿਹੜਾ ਗੋਲਡਨ ਲੱਗਾ ਹੈ ਨਾ, ਉਹ ਬੇਸ ਤੇ ਡਿਪੈਂਡ ਕਰਦਾ ਹੈ ਕਿ ਜਿਹੜਾ ਅਸੀਂ ਗੋਲਡਨ ਯੂਜ਼ ਕਰ ਰਹੇ ਨਾ, ਕਿਸੇ ਬੇਸ ਉੱਪਰ ਉਹ ਖਿੜ ਕੇ ਆਂਦਾ ਬਾਹਰ ਔਰ ਕਿਸੇ ਦੇ ਉੱਪਰ ਉਹ ਥੋੜਾ ਜਿਹਾ ਆਪਣੇ ਆਪ ਦੀ ਜਿਹੜੀ ਗੋਲਡਨ ਦੀ ਉਹ ਹੋਰ ਕਲਰ ਹੁੰਦਾ, ਉਹ ਡਲ ਹੋ ਜਾਂਦਾ। ਲੇਕਿਨ ਉਹ ਡਲਨੈਸ ਜਿਹੜੀ ਆ, ਉਹ ਵਾਲੀ ਨਹੀਂ ਹੁੰਦੀ, ਉਹ ਸੋਹਣੀ ਲੱਗਦੀ ਹੈ। ਤੇ ਆਹ ਦੇਖੋ, ਠੀਕ ਹੈ, ਇਹਦੇ ਅੱਗੇ ਬਣਿਆ ਹੋਇਆ ਇਦਾਂ ਔਰ ਇਹਦੀਆਂ ਨਾ ਆ ਬਾਵਾਂ ਬਣੀਆਂ ਹੋਈਆਂ ਬਸ ਇਦਾਂ। ਔਰ ਦੁਪੱਟਾ ਇਹਦਾ ਬਿਲਕੁਲ ਪਲੇਨ ਹੈ, ਉਹੀ ਸੇਮ ਫੈਬਰਿਕ ਟਿਸ਼ੂ ਦਾ ਹੀ ਹੈ ਦੁਪੱਟਾ ਵੀ। ਆ ਦੇਖੋ, ਔਰ ਫੋਰ ਸਾਈਡ ਤੇ ਕੱਟ ਵਰਕ ਆ। ਈਜ਼ੀ ਟੂ ਕੈਰੀ, ਬੜਾ ਹੀ ਹਲਕਾ ਜਿਹਾ, ਸੋਬਰ ਜਿਹਾ। ਫਿਰ ਮੈਂ ਬੋਲਤਾ ਮਤਲਬ ਕਿ ਇਹਨੂੰ ਸੰਭਾਲਣਾ ਬਹੁਤ ਸੌਖਾ ਹੁੰਦਾ ਹੈ। ਦੇਖੋ, ਲੈਣਾ ਕਿੰਨਾ ਸੌਖਾ ਹੈ, ਇਹਨੂੰ ਸੰਭਾਲਣਾ ਬਹੁਤ ਸੌਖਾ ਹੈ। ਠੀਕ ਹੈ ਜੀ, ਬਾਕੀ ਹੋਰ ਕਿਸੇ ਨੇ ਕੁਝ ਪੁੱਛਣਾ ਹੈ, ਦੱਸ ਦਿਓ। ਜਿਹੜੀਆਂ ਪਹਿਲੀਆਂ ਵੀਡੀਓਜ਼ ਪਾਈਆਂ, ਮੈਂ ਤੁਹਾਡਾ ਵਾਰੀ-ਵਾਰੀ thank you ਕਰਦੀ ਹਾਂ, ਕਿਉਂਕਿ ਜਦੋਂ ਬੜਾ ਅੱਛਾ ਰਿਵਰਟ ਆਂਦਾ ਨਾ, ਤੇ ਫਿਰ ਦਿਲ ਕਰਦਾ ਹੋਰ ਅੱਛੀ ਅੱਛੀ ਡਿਜ਼ਾਈਨਿੰਗ ਕਰੀਏ ਅਸੀਂ, ਹੋਰ ਵਧੀਆ ਵਧੀਆ ਕਰਕੇ ਤੇ ਤੁਹਾਨੂੰ ਕੁਝ ਵਧੀਆ ਲੈ ਕੇ ਦੇਈਏ ਤਾਂ ਕਿ ਤੁਸੀਂ ਪਾਓ ਤੇ ਉਹਨਾਂ ਨੂੰ ਪੁੱਛੋ। ਤੇ ਇੱਕ ਚੀਜ਼ ਹੋਰ, ਵੈਸੇ ਤੇ ਅਸੀਂ ਪੰਜਾਬੀ ਜੁੱਤੀ ਕਸਟਮਾਈਜ਼ ਕਰਵਾਉਂਦੇ ਆ, ਠੀਕ ਹੈ। ਇਹ ਥੱਲਿਓਂ ਬਰਾਊਨ ਕਲਰ ਦੀ ਸੀਗੀ, ਪਿਓਰ ਲੈਦਰ ਦੀ ਆ, ਕੁਸ਼ਨਡ ਆ, ਲੱਗੇਗੀ ਨਹੀਂ ਬਿਲਕੁਲ ਵੀ। ਮੇਰੇ ਕਸਟਮਰਸ ਕੁਝ ਇਹੋ ਜਿਹੇ ਮੇਰੇ ਨਾਲ ਜੁੜੇ ਨੇ ਜਿਹੜੇ ਪੰਜਾਬੀ ਜੁੱਤੀ ਪਾਉਂਦੇ ਨਹੀਂ ਸੀ। ਕਿਉਂ ਨਹੀਂ ਸੀ ਪਾਉਂਦੇ? ਕਹਿੰਦੇ ਸੀ ਸਾਡੇ ਪੈਰਾਂ ਤੇ ਲੱਗ ਜਾਂਦੀ ਹੈ। ਤੇ ਜਿਹੜੀਆਂ ਸਾਡੀ ਜੁੱਤੀ ਦੀ ਕੁਆਲਿਟੀ ਆ, ਬਹੁਤ ਗੁੱਡ ਆ। ਜਿਹੜਾ ਇੱਕ ਵਾਰੀ ਪਾਉਂਦਾ ਉਹ ਫਿਰ ਪਾਉਂਦਾ ਹੀ ਇਹੀ ਹੈ। ਔਰ ਇੱਕ ਹੋਰ ਚੀਜ਼ ਸ਼ੁਰੂ ਕਰ ਰਹੇ ਹਾਂ, ਬਟ that is surprise. ਉਹ ਇੱਕ ਸਰਪ੍ਰਾਈਜ਼ ਹੈ ਤੁਹਾਡੇ ਵਾਸਤੇ, ਉਹ ਕਰਾਂਗੇ ਜਲਦੀ ਔਰ ਜਲਦੀ ਮੇਬੀ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਉਹਦਾ ਇੱਕ ਸੈਂਪਲ ਦਿਖਾਵਾਂਗੇ। ਫੁੱਟਵੇਅਰ ਦੇ ਨਾਲ ਰਿਲੇਟਡ ਹੀ ਹੈ, ਬਟ ਸਰਪ੍ਰਾਈਜ਼ ਹੈ, ਅਸੀਂ ਕੀ ਕਰਨਾ ਹੈ ਉਹ ਤੁਹਾਨੂੰ ਦੱਸ ਦਾਂਗੇ। ਤੁਹਾਡਾ ਪਿਆਰ ਸਾਰਾ ਦੇਖੋ, ਆ ਜਿਹੜਾ ਪਏ ਸਾਰੇ, ਇਹ ਅਸੀਂ ਅੱਜ ਸ਼ਿਪ ਕਰਨੇ ਆ। ਆ ਜਿਹੜੇ ਇੱਧਰ ਵੀ ਲੱਗੇ ਨੇ ਸਾਰੇ, ਮੇਰੀ ਕੋਸ਼ਿਸ਼ ਹੁੰਦੀ ਹੈ ਜਿਹੜੇ ਇੱਕ ਵਾਰੀ ਨਿਕਲ ਜਾਂਦੇ ਨੇ, ਆਹ ਵਾਲੇ ਪੀਸਿਸ ਵੀ ਕੁਝ ਕੁਝ ਵਿੱਚੇ ਲੱਗੇ ਹੋਏ ਨੇ। ਆ ਜਿਹੜੇ ਸਾਰੇ ਪੀਸਿਸ ਨੇ, ਇਹ ਤੁਸੀਂ ਪਸੰਦ ਕੀਤੇ ਆ ਜੀ, ਇਹ ਸਾਰੇ ਸ਼ਿਪ ਹੋਣੇ ਆ। ਆ ਵੀ ਵਿੱਚ ਹਲੇ ਕਈ ਕਈ ਲੱਗੇ ਨੇ ਜਿਹੜੇ ਮੈਨੂੰ ਜਦੋਂ ਜਦੋਂ ਸ਼ਿਪ ਕਰਾਂਗੇ, WhatsApp ਖੋਲੂੰਗੀ ਕਿਹੜਾ ਕਿਹਦਾ ਹੈ। ਆ ਸਾਰੇ ਜਾ ਰਹੇ ਨੇ। Thanks for your support. ਤੇ ਮੇਰਾ ਇਹ ਹੈ ਕਿ ਮੇਰੇ ਜਿਹੜੇ ਰੇਟਸ ਆ ਬੜੇ ਜੈਨੂਇਨ ਹੋਣਗੇ, ਡਿਜ਼ਾਈਨਿੰਗ ਮੇਰੀ ਬਿਲਕੁਲ ਅਲੱਗ ਹੋਏਗੀ। ਸਾਡੇ ਕੋਲ ਤੁਹਾਨੂੰ ਉਹੀ ਚੀਜ਼ ਮਿਲੇਗੀ ਜਿਹੜੀ ਤੁਹਾਨੂੰ ਹੋਰ ਕਿਤੇ ਨਹੀਂ ਮਿਲੇਗੀ। ਐਂਡ the thing is ਕਿ ਸਭ ਤੋਂ ਮੇਨ ਚੀਜ਼ ਫੈਬਰਿਕ ਜਿਹੜਾ ਅਸੀਂ ਖੁਦ ਲੈ ਕੇ ਆਈਦਾ ਫੀਲ ਕਰ ਕਰਕੇ। ਜਿੱਦਾਂ ਹੁਣ ਆਹ ਸੂਟ ਆ ਨਾ, ਤੁਸੀਂ ਕਿਸੇ ਦੁਕਾਨ ਤੇ ਜਾਓਗੇ ਤੇ ਨਹੀਂ ਮਿਲੂਗਾ ਇਹ। ਇਹ ਕੰਬੀਨੇਸ਼ਨ ਤੁਹਾਨੂੰ ਫॉर ਸ਼ੋਰ ਆ ਕਿ ਨਹੀਂ ਮਿਲੂਗਾ। ਇਹ ਬੜਾ ਹੀ ਪਿਆਰਾ ਆ। ਜਿੱਦਾਂ ਟੀਚਰਸ ਡੇ ਨਿਕਲ ਕੇ ਗਿਆ ਆ, ਹੁਣ ਅੱਗੇ ਮਤਲਬ ਕਾਫੀ ਕੁਝ ਆ ਰਿਹਾ। ਅੱਜ ਵਾਸਤੇ ਇੰਨਾ ਹੀ। ਤੇ ਕੁਝ ਵੀ ਉਹ ਸੂਟ ਬਾਰੇ ਜਿਨ੍ਹਾਂ ਨੂੰ ਮੈਂ ਬੋਲਿਆ, ਸਾਰਿਆਂ ਨੂੰ ਤੁਹਾਨੂੰ ਬੋਲਿਆ ਸੀਗਾ ਕਿ ਜਿਹੜਾ ਆਹ ਵਾਲਾ ਸੂਟ ਆ, ਇਹਦੇ ਉੱਪਰ ਅਸੀਂ ਕੀ ਕਰਵਾਈਏ, ਪਲੀਜ਼ ਸਾਨੂੰ ਸੁਜੈਸਟ ਕਰੋ। ਇਹ ਸਿਰਫ ਸ਼ਰਟ ਆ ਔਰ ਪਲੇਨ ਦੁਪੱਟਾ ਆ। ਆਪਾਂ ਇਹਦੇ ਨਾਲ ਕੀ ਕਰ ਸਕਦੇ ਆ ਕਿ ਇਹ ਬੜਾ ਯੂਨੀਕ ਦਿਖੇ ਔਰ ਮੈਂ ਕਿਸੇ ਨੂੰ ਦੱਸਾਂ ਕਿ ਇਹ ਮੇਰੇ ਕਸਟਮਰਸ ਨੇ ਕਰਵਾਇਆ ਹੈ, ਸਲਾਹ ਦੇ ਦੇ ਕੇ ਤਿਆਰ ਹੋਇਆ ਹੈ। ਤੇ ਜਿਹਦੀ ਸੁਜੈਸ਼ਨ ਸਭ ਤੋਂ ਵਧੀਆ ਹੋਏਗੀ, ਉਹਦੇ ਲਈ ਇੱਕ ਸਰਪ੍ਰਾਈਜ਼ ਹੋਊਗਾ।
ਠੀਕ ਹੈ ਜੀ, ਅੱਜ ਮੈਨੂੰ ਪੂਰੀ ਉਮੀਦ ਹੈ ਕਿ ਮੈਂ ਜੋ ਜੋ ਕੁਐਸਚਨ ਸੀਗੇ, ਇੱਕ ਐਡਰੈਸ ਪੂਰਾ ਦੱਸਤਾ ਜੀ ਤੁਹਾਨੂੰ, ਫੋਨ ਨੰਬਰ ਵੀ ਮੈਂ ਇਸ ਵਾਰੀ ਯਾਦ ਨਾਲ ਵੀਡੀਓ ਉੱਪਰ ਰੱਖੇ ਸੀਗੇ, ਹੁਣ ਵੀ ਦੁਬਾਰਾ ਤੋਂ ਮੈਂ ਵੀਡੀਓਜ਼ ਦੇ ਉੱਪਰ ਫੋਨ ਨੰਬਰ ਆਪਣੇ ਲਿਖ ਦੂੰਗੀ। ਸਾਡਾ ਇੱਕ ਮੈਂ ਵਾਰੀ-ਵਾਰੀ ਬੋਲਦੀ ਹਾਂ ਕਿ ਨਾ ਕਈ ਲੋਕ ਸੂਟ ਆਰਡਰ ਕਰ ਰਹੇ ਨੇ ਮੇਰੇ customers, thank you for your order. ਤੇ ਇੱਕ ਚੀਜ਼ ਹੈ ਕਿ ਤੁਸੀਂ ਨਾ ਸਬਸਕ੍ਰਾਈਬ ਨਹੀਂ ਕਰ ਰਹੇ ਚੈਨਲ। ਅਗਰ ਤੁਸੀਂ ਸਬਸਕ੍ਰਾਈਬ ਨਹੀਂ ਕਰੋਗੇ ਨਾ ਤੇ ਮੈਨੂੰ ਤੁਹਾਡਾ ਮਤਲਬ ਜੋ ਨੈਕਸਟ ਮੈਂ ਕੁਝ ਆਫਰਸ ਕੱਢ ਰਹੀ ਹਾਂ, ਮੈਂ ਨੈਕਸਟ ਟਾਈਮ ਹੋ ਰਹੀ, ਤੁਹਾਨੂੰ ਪਤਾ ਕਿੱਦਾਂ ਲੱਗੇਗਾ? ਤੇ ਇੱਕ ਚੀਜ਼ ਹੈ, ਮੈਂ ਬੋਲਿਆ ਸੀਗਾ ਕਿ ਜਿਹੜੇ ਜਿਹੜੇ ਸਾਡੇ ਸਬਸਕ੍ਰਾਈਬਰਸ ਨੇ ਉਹਨਾਂ ਨੂੰ ਲਾਈਫ ਟਾਈਮ ਮੈਂ ਆਫ ਦਿੰਨੀ ਆ 50 ਰੁਪੀਸ ਔਨ ਐਵਰੀ ਪਰਚੇਜ਼। ਤੁਸੀਂ ਜਿੰਨੀ ਵਾਰੀ ਸਾਡੇ ਕੋਲ ਕੁਝ ਲਓਗੇ, 50 ਰੁਪਏ ਤੁਹਾਨੂੰ ਹਰ ਪਰਚੇਜ਼ ਦੇ ਉੱਪਰ, ਹਰ ਖਰੀਦ ਦੇ ਉੱਤੇ ਤੁਹਾਨੂੰ 50 ਰੁਪਏ ਜਿਹੜੇ ਆ ਉਹ ਆਫ ਹੋਣਗੇ। ਹੋਰ ਵੀ ਆਫਰਸ ਹੁੰਦੇ ਨੇ, ਜਿੱਦਾਂ ਇੰਸਟਾਗ੍ਰਾਮ ਫਾਲੋਅਰਸ ਲਈ ਮੈਂ ਪਿਛਲੀ ਲਾਈਵ ਵੀਡੀਓ 'ਚ ਬੋਲਿਆ ਸੀਗਾ ਕਿ 100 ਰੁਪਏ ਆਫ ਹੋਊਗਾ। ਇਦਾਂ ਹੀ ਤੁਸੀਂ ਪਲੀਜ਼ ਸਾਨੂੰ ਸਬਸਕ੍ਰਾਈਬ ਕਰੋ, ਤੁਹਾਡੇ ਸਪੋਰਟ ਨਾਲ ਸਾਡਾ ਚੈਨਲ ਗਰੋ ਕਰੇ ਔਰ ਅਸੀਂ ਇਦਾਂ ਹੀ ਆਫਰਸ ਔਰ ਡਿਸਕਾਊਂਟਸ ਕੱਢਦੇ ਰਹੀਏ। Thank you ਜੀ, thank you, ਸਤਿ ਸ਼੍ਰੀ ਅਕਾਲ ਜੀ, thank you.